ਮਾਡਲ ਹੈ ਜੀ ਇਹ?
2022 ਮਾਡਲ ਆ ਬਈ।
ਹਾਂਜੀ।
ਨਗਦ ਕੈਸ਼ ਦਾ ਟਰੈਕਟਰ ਇਹ, 7 ਲੱਖ ਤੇ 85,000 ਰੁਪਏ ਦੀ ਡਿਮਾਂਡ
ਇਹ ਆ ਗਿਆ ਬਾਈ ਜੀ ਸਵਰਾਜ 744।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
2012 ਮਾਡਲ ਆ ਬਈ, ਡਿਮਾਂਡ ਇਹਦੀ ਹੈਗੀ ਆ ਬਈ 3 ਲੱਖ ਤੇ 75,000 ਰੁਪਿਆ।
ਹਾਂਜੀ।
3 ਲੱਖ ਤੇ 60,000 ਰੁਪਏ ਦਾ ਟਰੈਕਟਰ ਆਪਾਂ ਦਵਾ ਦਾਂਗੇ ਬਈ।
ਇਹ ਕਿੰਨੇ ਮਾਡਲ ਹੈ ਜੀ?
ਇਹ ਹੈਗਾ ਬਈ 2018 ਮਾਡਲ ਟਰੈਕਟਰ 963।
ਹਾਂਜੀ।
5 ਲੱਖ ਤੇ 98,000 ਰੁਪਏ ਦੀ ਆਪਾਂ ਡਿਮਾਂਡ ਕਰਦੇ ਆ।
ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ ਆਪਾਂ, ਇਹ ਟਰੈਕਟਰ ਤੋਂ 20,000 ਰੁਪਏ ਦਾ ਲੈਸ ਕਰ। 2008 ਮਾਡਲ ਹੋਰ ਪਾਵਰ ਟਰੈਕ 445 ਵਾਲਾ ਜੀ। ਡਿਮਾਂਡ ਹੈਗੀ ਆਪਣੀ 2 ਲੱਖ ਤੇ 65,000 ਰੁਪਿਆ। ਮੋਬਾਈਲ ਨੰਬਰ ਆਪਣਾ ਹੈਗਾ ਵੀ 79735 76412।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਆਪਣੇ ਨਾਲ ਆਪਣਾ ਛੋਟਾ ਵੀਰ ਜੁੜਿਆ, ਸਾਰੀ ਗੱਲਬਾਤ ਕਰਦੇ ਆ ਬਾਈ ਜੀ। ਘੈਂਟ ਘੈਂਟ ਕੰਡੀਸ਼ਨਾਂ ਤੁਹਾਨੂੰ ਟਰੈਕਟਰ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਠੀਕ ਆ ਜੀ, ਵਧੀਆ ਜੀ, ਬਹੁਤ ਵਧੀਆ।
ਠੀਕ ਆ ਜੀ। ਤੇ ਲੱਗ ਗਿਆ ਭਰਨ ਬਾਈ ਮੇਲਾ ਮੰਡੀ ਤੇ?
ਮੇਲਾ ਹਾਂ ਬਾਈ, ਝੋਨੇ ਦਾ ਹੱਲ ਕਰਕੇ ਨਾ ਹੁਣ ਮਹੀਨਾ ਚੱਲੂ ਕੰਮ, ਇਹ ਤੋਂ ਬਾਅਦ ਫੇਰ ਠੰਡਾ ਪੈ ਜੂ ਝੋਨੇ ਦਾ ਸੀਜ਼ਨ ਕਰਕੇ।
ਠੀਕ ਆ।
ਹੁਣ ਕੇਰਾਂ ਮਹੀਨਾ ਹਾਂ, ਹੁਣ ਜੋਰਾਂ ਤੇ ਆ ਕੰਮ।
ਹੁਣ ਵੀ ਪੂਰਾ ਜੋਰਾਂ ਤੇ ਆ ਕੰਮ।
ਇਹ ਟਰੈਕਟਰ ਆਪਣੇ ਕੋਲ ਹੈਗੇ ਆ ਬਈ ਤਕਰੀਬਨ 15 ਤੋਂ 20 ਟਰੈਕਟਰ ਆਪਣੀ ਮੰਡੀ 'ਚ ਹੈਗੇ ਆ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ? ਹੈਗੇ 10 12? ਠੀਕ ਹੈ ਜੀ।
ਹਾਂਜੀ।
ਤੇ ਸਟਾਰਟ ਕਰਦੇ ਆ ਬਾਈ ਜੀ ਸਵਰਾਜ 855 ਤੋਂ। ਕਿੰਨੇ ਮਾਡਲ ਹੈ ਜੀ ਇਹ?
2022 ਮਾਡਲ ਆ ਬਈ।
ਹਾਂਜੀ।
ਨਗਦ ਕੈਸ਼ ਦਾ ਟਰੈਕਟਰ ਇਹ, 7 ਲੱਖ ਤੇ 85,000 ਰੁਪਏ ਦੀ ਡਿਮਾਂਡ ਆ ਬਈ।
ਤੇ ਨਾਲ ਦੇ ਟਾਇਰ ਆ।
ਹਾਂਜੀ, ਨਾਲ ਦੇ ਟਾਇਰ ਆ।
ਇਹ 500 ਘੰਟੇ ਦੇ ਕਰੀਬ ਚੱਲਿਆ ਹੋਇਆ।
ਹਾਂਜੀ ਹਾਂਜੀ।
ਡਬਲ ਡਿਸਟ੍ਰੀਬਿਊਟਰ, 3 ਸਪੀਡ ਆ ਬਈ ਇਹ?
ਇਹ ਬਾਈ ਸਪੀਡ, ਇੱਕ ਮਿੰਟ, 3 ਸਪੀਡ ਹੀ ਆ।
3 ਸਪੀਡ, ਨਾਲ ਦੇ ਟਾਇਰ ਆ।
ਆਪਣੀ ਮੰਡੀ 'ਚ ਇਹ ਟਰੈਕਟਰ।
ਠੀਕ ਆ ਜੀ। ਤੇ ਕਿੰਨੀ ਡਿਮਾਂਡ ਕਰਦੇ ਸੀ ਇਹਦੀ?
ਡਿਮਾਂਡ ਹੈਗੀ ਆ ਬਈ 7 ਲੱਖ ਤੇ 85,000 ਰੁਪਏ ਦੀ।
ਤੇ ਮਾਣ ਤਾਣ ਹੋ ਜੂ ਬਾਈ?
ਮਾਣ ਤਾਨ ਬਈ ਇਹ ਜੋ 15,000 ਰੁਪਏ ਦਾ ਮਾਣ ਤਾਨ ਹੋ ਜੂ।
15,000 ਦਾ ਮਾਣ ਤਾਨ ਹੋ ਜੂ ਬਾਈ।
ਹਾਂਜੀ।
ਅੱਗੇ ਆ ਗਿਆ ਸਵਰਾਜ 855 4 ਸਟਾਰ, ਪੰਜਾਬ ਨੰਬਰ ਆ।
2012 ਮਾਡਲ ਆ ਬਈ।
ਹਾਂਜੀ।
ਪਾਵਰ ਸਟੀਅਰਿੰਗ ਵਾਲਾ ਟਰੈਕਟਰ ਆ।
ਹਾਂਜੀ।
4 ਲੱਖ ਤੇ 55,000 ਰੁਪਿਆ ਟਰੈਕਟਰ ਦੀ ਡਿਮਾਂਡ ਆ।
ਡਿਮਾਂਡ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਬਈ ਇਹਦੇ ਲਗਭਗ 70 ਤੋਂ 75 ਪੈਸੇ ਟਾਇਰ, 80 ਪੈਸੇ ਟਾਇਰ, ਆਪਾਂ 75 ਦੱਸਿਆ।
ਠੀਕ ਆ ਜੀ।
ਹਾਂਜੀ।
ਬਾਈਕ ਵਾਲੇ ਟਾਇਰ ਹੈਗੇ ਆ ਜੀ।
ਮੂਹਰਲੇ ਟਾਇਰ ਰੇਡੀਅਲ ਦੇ BKT ਦੇ ਆ ਬਈ ਇਹਦੇ ਟਾਇਰ।
ਠੀਕ ਆ ਜੀ, ਬਿਲਕੁਲ ਨਵੇਂ ਟਾਇਰ ਆ ਫਰੰਟ ਵਾਲੇ।
ਹਾਂਜੀ ਹਾਂਜੀ।
ਪ੍ਰੈਸ਼ਰ ਕਟਾਈ ਆ।
ਹਾਂਜੀ ਹਾਂਜੀ। ਡਬਲ ਪੰਪ ਵਾਲਾ ਟਰੈਕਟਰ ਆ ਗਿਆ ਜੀ ਇਹ ਪਾਵਰ ਸਟੀਅਰਿੰਗ ਚ।
ਡਬਲ ਪੰਪ ਆ, ਪਾਵਰ ਸਟੀਅਰਿੰਗ ਆ, 2012 ਮਾਡਲ ਆ। ਤੇ ਕਿੰਨੀ ਡਿਮਾਂਡ ਕਰਦੇ ਸੀ?
ਡਿਮਾਂਡ ਹੈ ਇਹਦੀ ਹੈਗੀ ਆ ਬਈ ਇਹਦੀ ਆਪਣੀ 4 ਲੱਖ ਤੇ 55,000 ਰੁਪਿਆ।
ਹਾਂਜੀ। ਇਹ ਚੋਂ ਕਿੰਨੇ ਕੁ ਦੀ ਛੂਟ ਹੋ ਜੂ ਜੀ?
ਇਹ ਦੇ ਦਾਂਗੇ ਆਪਾਂ ਟਰੈਕਟਰ ਬਈ 4 ਲੱਖ ਤੇ 40,000 ਰੁਪਏ ਦਾ।
ਠੀਕ ਆ ਜੀ।
ਤੇ ਅੱਗੇ ਆ ਗਿਆ ਦੋਸਤੋ ਫਾਰਮ ਟਰੈਕ 60 ਦਾ। ਇਹ ਕਿੰਨੇ ਮਾਡਲ ਹੈ ਜੀ?
2007 ਮਾਡਲ ਆ ਬਈ ਇਹ ਟਰੈਕਟਰ।
ਹਾਂਜੀ, ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮੂਹਰਲੇ ਟਾਇਰ JK ਦੇ ਆ, 16 ਨੰਬਰ 1, ਬਿਲਕੁਲ ਨਵੇਂ।
ਬਿਲਕੁਲ ਨਵੇਂ ਟਾਇਰ ਆ ਫਰੰਟ ਵਾਲੇ, ਬੈਕ ਵਾਲੇ ਜੀ?
ਬੈਕ ਵਾਲੇ 80 ਪੈਸੇ ਟਾਇਰ ਹੈਗੇ ਆ ਬਈ।
80 ਪੈਸੇ ਬੈਕ ਵਾਲੇ ਟਾਇਰ ਆ ਤੇ
ਹਾਂ, ਸੋਹਣਾ ਟਰੈਕਟਰ ਆ ਲਗਭਗ।
ਠੀਕ ਹੈ ਜੀ, ਤੇ ਸੈਂਟਰ ਗੇਅਰ ਹੈ?
ਹਾਂਜੀ, ਸੈਂਟਰ ਗੇਅਰ ਜੀ, 2007 ਮਾਡਲ।
ਤੇ ਡਿਮਾਂਡ ਕਿੰਨੀ ਹੈ ਜੀ?
2 ਲੱਖ ਤੇ 75,000 ਰੁਪਏ ਦੀ ਡਿਮਾਂਡ ਆ ਬਾਈ।
ਨੰਬਰ ਜੀ?
ਨੰਬਰ ਹੈਗਾ ਇਹਦਾ ਹਰਿਆਣੇ ਦਾ ਬਾਈ।
ਹਰਿਆਣਾ ਨੰਬਰ।
HR 24।
ਇਹ ਚੋਂ ਵੀ ਹੋ ਮਾਣ ਤਾਣ ਜੀ?
ਸਰਸੇ ਦਾ। ਹਾਂਜੀ, ਇਹ 2 ਲੱਖ ਤੇ 75,000 ਰੁਪਏ ਡਿਮਾਂਡ ਆ, 2 ਲੱਖ ਤੇ 60,000 ਰੁਪਏ ਦਾ ਟਰੈਕਟਰ ਆਪਾਂ ਦੇ ਦਿਆਂਗੇ ਜੀ।
ਠੀਕ ਹੈ ਜੀ।
2 ਲੱਖ ਤੇ 60,000 ਰੁਪਏ ਦਾ।
ਅੱਗੇ ਆ ਗਿਆ ਸਵਰਾਜ 855।
ਹਾਂਜੀ।
ਬਿਲਕੁਲ ਨਵਾਂ ਟਰੈਕਟਰ ਆ, 5 ਸਟਾਰ ਆ, ਸਾਈਡ ਗੇਅਰ ਚ ਆ। ਇਹ ਕਿੰਨੇ ਮਾਡਲ ਆ ਇਹ?
ਇਹ ਬਾਈ ਹੈਗਾ 2021 ਮਾਡਲ ਟਰੈਕਟਰ ਇਹ।
21 ਮਾਡਲ ਆ।
ਸਾਈਡ ਗੇਅਰ ਚ ਆ ਜਾਂਦਾ ਬਾਈ।
ਨਾਲ ਦੇ ਟਾਇਰ ਆ।
ਦੇਗੀ ਚੁੱਲ੍ਹੇ ਵਾਲਾ, ਨਾਲ ਦੇ ਟਾਇਰ ਆ। ਡਿਮਾਂਡ ਇਹਦੀ ਹੈਗੀ ਆ ਵੀ 7 ਲੱਖ ਤੇ 65,000 ਰੁਪਏ ਦਾ।
ਹਾਂਜੀ।
7.5 ਲੱਖ ਦਾ ਟਰੈਕਟਰ ਆਪਾਂ ਦਵਾ ਦਾਂਗੇ ਮੌਕੇ ਤੇ ਬਾਈ।
ਤੇ ਨੰਬਰ ਪੰਜਾਬ ਆ ਬਈ ਇਹ?
ਨੰਬਰ ਪੰਜਾਬ ਆ ਬਈ।
ਠੀਕ ਹੈ ਜੀ।
ਹਾਂਜੀ।
ਅੱਗੇ ਆ ਗਿਆ ਬਾਈ ਜੀ ਸਵਰਾਜ 744।
ਹਾਂਜੀ।
ਇਹ ਕਿੰਨੇ ਮਾਡਲ ਆ ਜੀ?
2012 ਮਾਡਲ ਆ ਬਾਈ, ਸਿੰਪਲ ਸਟੀਅਰਿੰਗ ਟਰੈਕਟਰ ਆ ਇਹ।
ਹਾਂਜੀ।
ਮੂਹਰਲੇ ਟਾਇਰ ਨਵੇਂ ਆ ਅਪੋਲੋ ਦੇ, ਮਗਰਲੇ ਮਗਰਲੇ 80 ਪੈਸੇ ਟਾਇਰ ਆ ਬਈ ਅਪੋਲੋ ਦੇ।
ਅਪੋਲੋ ਦੇ। ਬੈਕ ਵਾਲੇ 80 ਪੈਸੇ ਅਪੋਲੋ ਦੇ।
2012 ਮਾਡਲ ਆ, ਡਿਮਾਂਡ ਇਹਦੀ ਹੈਗੀ ਆ ਬਈ 3 ਲੱਖ ਤੇ 75,000 ਰੁਪਿਆ।
ਹਾਂਜੀ।
3 ਲੱਖ ਤੇ 60,000 ਰੁਪਏ ਦਾ ਟਰੈਕਟਰ ਆਪਾਂ ਦਵਾ ਦਾਂਗੇ ਬਈ।
ਠੀਕ ਆ ਬਾਈ ਜੀ।
ਸਿੰਪਲ ਸਟੀਅਰਿੰਗ ਚ ਆ ਬਈ ਇਹ ਟਰੈਕਟਰ।
ਠੀਕ ਹੈ ਜੀ। ਅੱਗੇ ਆ ਗਿਆ ਸਵਰਾਜ 963। ਸਵਰਾਜ 963 ਆ ਗਿਆ ਜੀ।
ਹਾਂਜੀ।
ਪੰਜਾਬ ਨੰਬਰ ਆ।
ਹਾਂ।
ਇਹ ਕਿੰਨੇ ਮਾਡਲ ਹੈ ਜੀ?
ਇਹ ਹੈਗਾ ਬਈ 2018 ਮਾਡਲ ਟਰੈਕਟਰ 963।
ਹਾਂਜੀ।
5 ਲੱਖ ਤੇ 98,000 ਰੁਪਏ ਦੀ ਆਪਾਂ ਡਿਮਾਂਡ ਕਰਦੇ ਆ।
ਠੀਕ ਹੈ ਜੀ।
ਇਹ ਟਰੈਕਟਰ ਦੇ ਦਿਆਂਗੇ ਆਪਾਂ, ਇਹ ਟਰੈਕਟਰ ਤੋਂ 20,000 ਰੁਪਏ ਦਾ ਲੈਸ ਕਰ ਦਾਂਗੇ ਬਈ ਆਪਾਂ।
ਤੇ ਗੁੱਡਈਅਰ ਦੇ ਨਾਲ ਦੇ ਟਾਇਰ ਆ ਬਾਈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਬਈ ਮੂਹਰਲੇ ਗੁੱਡਈਅਰ ਦੇ 750 16 ਵਾਲੇ। 80 ਪੈਸੇ ਟਾਇਰ ਆ, ਮਗਰਲੇ ਵੀ 80 ਪੈਸੇ ਟਾਇਰ ਆ ਗੁੱਡਈਅਰ ਦੇ।
ਡਬਲ ਡਿਸਟ੍ਰੀਬਿਊਟਰ।
16 ਵਾਲੇ।
Top model.
ਹਾਂਜੀ, ਟੌਪ ਮਾਡਲ ਆ, 16 ਵਾਲੇ ਟਾਇਰ, 16 9 28 ਦੇ।
ਠੀਕ ਹੈ ਜੀ। ਅੱਗੇ ਆ ਗਿਆ ਸਵਰਾਜ 855 5 ਸਟਾਰ।
ਹਾਂਜੀ, 2020 ਮਾਡਲ ਆ ਬਈ।
ਹਾਂਜੀ।
PB 53 number ਆ ਜੀ।
ਠੀਕ ਹੈ ਜੀ।
ਦੇਗੀ ਚੁੱਲ੍ਹੇ ਵਾਲਾ ਤੇ 14 ਦੇ ਟਾਇਰ ਆ ਜੀ।
ਹਾਂਜੀ।
ਇਹਦੀ ਡਿਮਾਂਡ ਹੈਗੀ ਆ ਬਈ 6 ਲੱਖ ਤੇ 75,000 ਰੁਪਿਆ।
ਠੀਕ ਹੈ ਜੀ।
ਦੇ ਦਾਂਗੇ ਆਪਾਂ 6 ਲੱਖ ਤੇ 60,000 ਰੁਪਏ ਦਾ ਟਰੈਕਟਰ ਮੌਕੇ ਤੇ।
MRF ਦੇ ਟਾਇਰ ਆ।
ਹਾਂਜੀ।
ਚੌਕੜਾ।
ਮਗਰਲੇ 14 ਦੇ ਟਾਇਰ ਆ ਜੀ ਇਹਦੇ।
ਠੀਕ ਹੈ ਜੀ। 500 ਘੰਟੇ ਦੇ ਕਰੀਬ ਇਹ ਚੱਲਿਆ ਹੋਇਆ।
ਹਾਂਜੀ।
ਅੱਗੇ ਆ ਗਿਆ ਸਵਰਾਜ 855 5 ਸਟਾਰ ਫੇਰ।
ਮਾਡਲ ਹੈਗਾ ਬਾਈ 2022/23।
ਠੀਕ ਆ ਜੀ।
ਗੁੱਡੀਅਰ ਦੇ ਟਾਇਰ ਆ।
ਹਾਂਜੀ।
90 ਪੈਸੇ ਕਾੜੇ ਵਰਗੇ, ਮੂਹਰਲੇ ਬਾਈ ਰੇਡੀਅਲ ਆ MRL ਦੇ।
ਠੀਕ ਆ ਜੀ।
60 ਪੈਸੇ, 60 65 ਪੈਸੇ ਟਾਇਰ ਆ ਮੂਹਰਲੇ ਬਾਈ।
ਸਾਈਡ ਗੇਅਰ ਅਲੱਗ ਦੇ ਕਲੱਚ ਵਾਲਾ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ 3 ਸਪੀਡ ਟਰੈਕਟਰ ਆ ਬਾਈ, ਛਤਰੀ ਛੱਪਾ ਸਾਰਾ ਨਾਲ ਦੇ ਦਿਆਂਗੇ ਆਪਾਂ।
ਠੀਕ ਆ ਜੀ।
ਡਿਮਾਂਡ ਹੈਗੀ ਆ 7,85,000 ਰੁਪਏ ਦੀ। 20,000 ਰੁਪਏ ਦਾ ਸਪੈਸ਼ਲ ਡਿਸਕਾਊਂਟ ਆਪਾਂ ਇਹਦੇ ਚ ਕਰ ਦਿਆਂਗੇ।
ਠੀਕ ਹੈ ਜੀ। ਅੱਗੇ ਆ ਗਿਆ ਪਾਵਰ ਟਰੈਕ।
ਪਾਵਰ ਟਰੈਕ ਹੈਗਾ ਬਈ ਹਰਿਆਣਾ ਦੀ ਪਹਿਲੀ ਪਸੰਦ।
ਹਾਂਜੀ।
ਮਾਡਲ 2006, 2 ਲੱਖ ਤੇ 23,000 ਰੁਪਏ ਡਿਮਾਂਡ ਆ, 4 439 ਆ ਜੀ। ਡੀਜ਼ਲ ਸੇਵਰ ਚ।
ਠੀਕ ਹੈ ਜੀ। ਠੀਕ ਹੈ ਜੀ।
ਮਗਰ ਦੇ ਟਾਇਰ 40 ਪੈਸੇ ਆ ਜੀ।
ਹਾਂਜੀ।
ਤੇ ਮੂਹਰਲੇ ਵੀ 40 ਪੈਸੇ ਆ ਜੀ।
ਠੀਕ ਆ ਬਾਈ।
ਗੁੱਡੀਅਰ ਦੇ ਟਾਇਰ ਆ।
ਠੀਕ ਆ ਜੀ।
ਬਾਕੀ ਟਰੈਕਟਰ ਚੰਗਾ ਇੰਜਨ ਗੇਅਰ ਦਾ।
ਠੀਕ ਆ ਜੀ।
ਹਾਂਜੀ।
ਅੱਗੇ ਜੀ?
ਅੱਗੇ ਆ ਗਿਆ ਬਈ ਸੋਨਾਲੀਕਾ 750, ਪੰਜਾਬ ਨੰਬਰ।
ਹਾਂਜੀ।
80 90 ਪੈਸੇ ਟਾਇਰ ਮੂਹਰਲੇ ਹੈਗੇ ਆ ਇਹਦੇ, 60 ਪੈਸੇ ਟਾਇਰ।
ਠੀਕ ਆ ਜੀ।
2003 ਮਾਡਲ, ਡਿਮਾਂਡ ਇਹਦੀ ਹੈਗੀ ਆ ਵੀ 2 ਲੱਖ ਤੇ 65,000 ਰੁਪਿਆ।
Number Punjab.
Number Punjab, double clutch.
ਠੀਕ ਆ ਜੀ।
2 ਲੱਖ ਤੇ 50,000 ਰੁਪਏ ਦਾ ਟਰੈਕਟਰ ਆਪਾਂ ਦੇ ਦਿਆਂਗੇ ਬਈ ਇਹ।
ਠੀਕ ਆ ਜੀ।
ਇੰਜਨ ਗੇਅਰ ਦਾ ਚੰਗਾ ਟਰੈਕਟਰ ਹੈ।
ਠੀਕ ਆ ਜੀ। ਅੱਗੇ ਜੀ?
ਅੱਗੇ ਹੈਗਾ ਬਈ 2005 ਮਾਡਲ।
ਹਾਂਜੀ।
ਪੂਰਾ ਐ ਕੋਕੇ ਵਰਗਾ ਟਰੈਕਟਰ, ਡਿਮਾਂਡ ਹੈਗੀ 2 ਲੱਖ ਤੇ 55,000 ਰੁਪਿਆ।
ਠੀਕ ਆ ਜੀ।
ਮਗਰਲੇ ਜੇਕੇ ਦੇ ਟਾਇਰ ਆ ਬਈ 80 ਪੈਸੇ।
ਠੀਕ ਆ ਜੀ।
ਮੂਹਰਲੇ ਵੀ ਜੇਕੇ ਦੇ ਸੋਨਾ ਨੰਬਰ 1, 80 ਪੈਸੇ ਟਾਇਰ।
ਠੀਕ ਆ ਜੀ।
ਬਾਕੀ ਬਈ ਬਾਡੀ ਲਾਈਨ ਦਾ ਚੰਗਾ ਟਰੈਕਟਰ, ਮਗਰਾੜਾ ਦਾ ਚੰਗਾ, ਰੇਹ ਨਾਲ ਟਰੈਕਟਰ ਆ। ਸੋਹਣਾ ਟਰੈਕਟਰ ਆ।
ਠੀਕ ਆ ਜੀ। ਨੰਬਰ ਪੰਜਾਬ ਆ ਬਾਈ?
ਨੰਬਰ ਇਹਦਾ ਹੈਗਾ ਬਈ, ਨੰਬਰ ਪੰਜਾਬ ਦਾ PB 57।
ਠੀਕ ਆ ਜੀ।
2 ਲੱਖ 2 ਲੱਖ ਦੇ 55,000 ਰੁਪਏ ਡਿਮਾਂਡ ਆ, 15,000 ਰੁਪਏ ਇਹਦੇ ਚ ਲੈਸ ਕਰ ਦਾਂਗੇ ਬਈ ਆਪਾਂ।
ਠੀਕ ਆ ਜੀ। ਅੱਗੇ ਜੀ?
ਅੱਗੇ ਹੈਗਾ ਬਈ 2 2008 ਮਾਡਲ, ਹੋਰ ਪਾਵਰ ਟਰੈਕ 445 ਵਾਲਾ ਜੀ।
ਡੀਜ਼ਲ ਸੇਵਰ।
ਡੀਜ਼ਲ ਸੇਵਰ ਚ।
ਹਾਂਜੀ।
ਚਾਰੇ ਟਾਇਰ ਬਈ BKD ਦੇ 90 ਪੈਸੇ ਟਾਇਰ ਆ।
ਕਮਾਂਡਰ ਵਾਲੇ?
ਹਾਂਜੀ ਹਾਂਜੀ, ਕਮਾਂਡਰ।
ਮਹਿੰਗੇ ਟਾਇਰ।
ਮਹਿੰਗੇ ਟਾਇਰ, ਆਮ ਟਾਇਰਾਂ ਨਾਲੋਂ BKD ਦਾ ਟਾਇਰ ਬਈ ਬਹੁਤ ਮਹਿੰਗਾ ਹੈਗਾ।
ਠੀਕ ਆ ਜੀ।
ਹਾਂਜੀ, 5-7000 ਰੁਪਏ ਦਾ ਫਰਕ ਇਹਦਾ ਹੈਗਾ ਟਾਇਰ ਦਾ।
ਠੀਕ ਆ ਜੀ।
ਇੰਜਨ ਗੇਅਰ ਦਾ ਚੰਗਾ ਟਰੈਕਟਰ ਆ ਬਈ, ਗਾਰੰਟੀ, ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਇਸ ਟਰੈਕਟਰ ਦੀ।
ਠੀਕ ਆ ਜੀ।
ਡਿਮਾਂਡ ਹੈਗੀ ਆਪਣੀ 2 ਲੱਖ ਤੇ 65,000 ਰੁਪਿਆ।
ਹਾਂਜੀ।
ਦੇ ਦਿਆਂਗੇ ਵੀ ਆਪਾਂ 2 ਲੱਖ ਤੇ 45,000 ਰੁਪਏ ਦਾ ਟਰੈਕਟਰ ਲਾਸਟ।
ਠੀਕ ਆ ਜੀ।
ਹਾਂਜੀ, 20,000 ਰੁਪਏ ਦਾ ਡਿਸਕਾਊਂਟ ਇਹਦੇ ਚ ਕਰ ਦਾਂਗੇ ਵੀ।
ਠੀਕ ਆ ਜੀ।
ਹਾਂਜੀ।
ਤੇ ਐਡਰੈਸ ਦੱਸ ਦਿਓ ਬਾਈ ਜੀ ਆਪਾਂ।
ਐਡਰੈਸ ਹੈਗਾ ਬਈ ਆਪਣਾ ਪਿੰਡ ਬਠਿੰਡਾ ਮਾਨਸਾ ਰੋਡ ਤੇ ਪਿੰਡ ਆਪਣਾ ਭਾਈ ਬਖਤੌਰ।
ਠੀਕ ਹੈ ਜੀ।
ਮੌੜ ਮੰਡੀ ਤੋਂ 15 ਕਿਲੋਮੀਟਰ ਦੂਰ ਤੇ ਬਠਿੰਡੇ ਤੋਂ 23 ਕਿਲੋਮੀਟਰ ਦੂਰੀ ਤੇ।
ਠੀਕ ਹੈ ਜੀ।
ਮੋਬਾਈਲ ਨੰਬਰ ਆਪਣਾ ਹੈਗਾ ਵੀ 79735 76412।
ਠੀਕ ਹੈ ਜੀ।
79735 76412 ਆਪਣਾ ਮੋਬਾਈਲ ਨੰਬਰ।
ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।